ਘਰ ਘਰ ਲੋਕੀ ਸ਼ਰਾਬ ਵੇਚਦੇ ਸੀ, ਘਰ ਘਰ ਸਾਰੇ ਹੀ ਵੇਚਦੇ ਹੁੰਦੇ ਸੀ, ਬੜੇ ਜਾਣੇ। ਹੁਣ ਸਾਨੂੰ ਪਤਾ ਨਹੀਂ ਨਾ ਲੱਗਾ ਸਾਡੇ ਡੈਡੀ ਕਿਹੜੇ ਘਰੋਂ ਪੀ ਆਇਆ, ਪੀ ਆਇਆ ਸਾਡੇ ਡੈਡੀ ਕਿਹੜੇ ਘਰੋਂ।
ਹੂੰ
ਜਿੱਦਾਂ ਸਾਡੇ ਡੈਡੀ ਨੇ ਹੁਣ ਸਾਡੇ ਘਰ ਨਹੀਂ ਨਾ ਆਉਣਾ, ਉਹ ਵੀ ਨਾ ਆਉਣ, ਉਹ ਵੀ ਨਾ ਆਉਣ ਘਰਾਂ ਵਿੱਚ, ਉਹ ਵੀ ਨਾ ਆਉਣ। ਉਹਨਾਂ ਨੇ ਸ਼ਰਾਬ ਸਿਰੋਂ ਕੋਠੀਆਂ ਪਾ ਲਈਆਂ ਵਾ ਤੇ ਸਾਡੇ ਘਰ ਉਜਾੜਤੇ ਆ। ਇਹ ਤੇ ਹੁਣ ਸਰਕਾਰ ਨੇ ਰੋਕ ਲਾਉਣੀ ਆ, ਪਿੰਡ ਵਾਲਿਆਂ ਨੇ ਤੇ ਲਾਉਣੀ ਨਹੀਂ। ਪਿੰਡ ਵਾਲਿਆਂ ਨੇ ਬਾਹਰ ਆ ਗਏ ਤਾਂ ਉਹਨਾਂ ਨੇ ਫੇਰ ਲੈ ਪੈਣਾ ਕੰਮ ਕਰਨਾ, ਪੈਸੇ ਕਮਾਉਣ ਲੱਗ ਪੈਣਾ ਵਾ, ਦੂਜਿਆਂ ਦੇ ਘਰ ਉਜਾੜਨੇ ਉਹਨਾਂ ਨੇ।
ਸ਼ਾਇਦ ਜੇ ਕਿਤੇ 6 ਵਜੇ ਤੋਂ ਬਾਅਦ ਵੇਚਦੇ ਤੇ ਸਾਡੇ ਪਿੰਡ ਲਾਸ਼ਾਂ ਦਾ ਢੇਰ ਲੱਗ ਜਾਣਾ ਸੀ, ਜਿੰਨੇ ਕਿ ਲੋਕ ਇੱਥੇ ਪੀਂਦੇ ਆ।
ਇਸ
ਇਹ ਆਪਣਾ ਮਰੜੀ ਵਾਲੇ ਸਰਪੰਚ ਬਲਵਿੰਦਰ ਜੀ ਨੇ ਇਹ ਮੈਨੂੰ ਫੋਨ ਕੀਤਾ ਵੀ ਤੁਹਾਡੇ ਪਿੰਡ ਕਿਸ ਤਰ੍ਹਾਂ ਸਰਪੰਚ ਜੀ। ਮੈਂ ਉਹਨੂੰ ਦੱਸਿਆ ਵੀ ਮੈਂ ਕਿਹਾ ਯਾਰ ਸਾਡੇ ਪਿੰਡ ਵੀ ਪਤਾ ਲੱਗਾ ਵੀ ਆਹ ਬੰਦਾ ਇਸ ਤਰ੍ਹਾਂ ਹੋ ਗਿਆ। ਉਹ ਮਹਿਰਾ ਸਿੰਘ ਦਾ ਸੀ, ਉਹਦਾ ਨਾਂ ਜੋਗਿੰਦਰ ਸਿੰਘ ਸੀ।
ਹੂੰ
ਉਹ ਸਾਨੂੰ ਪਤਾ ਲੱਗਾ ਵੀ ਉਹ ਮੁੰਡਾ ਇਸ ਤਰ੍ਹਾਂ ਪੂਰਾ ਹੋ ਗਿਆ। ਅਸੀਂ ਫਿਰ ਉਹਦੇ ਗਏ ਤੇ ਉਹਨਾਂ ਚਿਰ ਨੂੰ ਵੇਖਿਆ ਤਾਂ ਉਹ ਵੀ ਪੂਰਾ ਹੋ ਗਿਆ। ਇੱਕ ਉਸ ਤੋਂ ਬਾਅਦ ਸਾਡੇ ਪਿੰਡ ਇੱਕ ਦਾ ਨਾਲ ਮੇਰੇ ਪਿਛਲੇ ਬੰਨੇ ਗੁਆਂਢ ਆ, ਉਹਦੀਆਂ ਅੱਖਾਂ ਚਲ ਗਈਆਂ, ਗੁਰਦੇ ਖਰਾਬ ਹੋ ਗਏ ਆ, ਤੇ ਇੱਕ ਜਿਹੜਾ ਹੁਣੇ ਗੱਡੀ 'ਚ ਲੈ ਕੇ ਜਾਣ ਡੇ ਉਹਦੀਆਂ ਵੀ ਅੱਖਾਂ ਖਰਾਬ ਹੋ ਗਈਆਂ।
ਹੂੰ
ਤੇ ਇਲਾਜ ਕਿਉਂਕਿ ਉਹ ਹੁਣ ਪ੍ਰਾਈਵੇਟ ਇਲਾਜਾਂ 'ਚ ਧੱਕੇ ਖਾਂਦੇ ਫਿਰਦੇ ਆ।
ਤੇ ਭੰਗਵਾਂ ਤੋਂ ਮਾਲ ਕਿੱਥੋਂ ਆਉਂਦਾ ਹੈ ਉਹ ਸਾਰਾ?
ਹੁਣ ਗਾੜੀ ਇਹ ਵੇਖੋ ਜੀ, ਇਹ ਤਾਂ ਭੰਗਵਾਂ ਵਾਲਿਆਂ ਨੂੰ ਪਤਾ ਹੋਣਾ, ਮੈਂ ਨਾਂ ਤੇ ਲੈਣ ਨਹੀਂ ਕਦੀ ਗਿਆ।
ਪਿੰਡ ਦੇ ਹਾਲਾਤ ਬਹੁਤ ਹੀ ਮਾੜੇ ਸੀ ਸਾਡੇ, ਬਹੁਤ। ਘਰ ਘਰ ਲੋਕੀ ਸ਼ਰਾਬ ਵੇਚਦੇ ਸੀ, ਘਰ ਘਰ ਸਾਰੇ ਹੀ ਵੇਚਦੇ ਹੁੰਦੇ ਸੀ, ਬੜੇ ਜਾਣੇ। ਹੁਣ ਸਾਨੂੰ ਪਤਾ ਨਹੀਂ ਨਾ ਲੱਗਾ ਸਾਡੇ ਡੈਡੀ ਕਿਹੜੇ ਘਰੋਂ ਪੀ ਆਇਆ, ਪੀ ਆਇਆ ਸਾਡੇ ਡੈਡੀ ਕਿਹੜੇ ਘਰੋਂ।
ਹੂੰ ਹੂੰ ਤੇ ਹਾਂ,
ਸਾਨੂੰ ਇਹ ਨਹੀਂ ਪਤਾ। ਹੁਣ ਅਸੀਂ ਚਾਹੁੰਦੇ ਹਾਂ ਵੀ ਸਾਡੇ ਵੀ ਡੈਡੀ ਵੀ ਡੈਥ ਹੋ ਗਈ ਆ ਸ਼ਰਾਬ ਪੀਣ ਕਰਕੇ, ਬਸ ਹੁਣ ਹੋਰ ਕਿਸੇ ਦੀ ਨਾ ਹੋਵੇ। ਬਸ ਸ਼ਰਾਬ ਆ ਨਾ ਜਿਹੜੇ ਨਸ਼ਾ, ਸਾਰੇ ਨਸ਼ੇ ਬੰਦ ਕਰਨੇ ਚਾਹੀਦੇ ਸਰਕਾਰ ਨੂੰ, ਸਾਰੇ ਨਸ਼ੇ, ਸਾਰੇ ਨਸ਼ੇ ਜਿਹੜੇ ਹੁੰਦੇ ਆ, ਜਿੱਦਾਂ ਚਿੱਟਾ ਹੋ ਗਿਆ, ਸਾਰੇ ਉਹ ਵੀ ਨਸ਼ੇ। ਤੇ ਜਿਹੜਾ ਫੜੇ ਗਏ ਉਹ ਹੁਣ ਉਹਨਾਂ ਨੂੰ ਫਾਂਸੀ ਹੋਵੇ ਤੇ ਜਾਂ ਉਮਰ ਕੈਦ ਦੀ ਉਹਨਾਂ ਨੂੰ ਸਜ਼ਾ ਹੋਵੇ ਬਸ। ਜਿੱਦਾਂ ਸਾਡੇ ਡੈਡੀ ਨੇ ਹੁਣ ਸਾਡੇ ਘਰ ਨਹੀਂ ਨਾ ਆਉਣਾ, ਉਹ ਵੀ ਨਾ ਆਉਣ, ਉਹ ਵੀ ਨਾ ਆਉਣ ਘਰਾਂ ਵਿੱਚ, ਉਹ ਵੀ ਨਾ ਆਉਣ। ਉਹਨਾਂ ਨੇ ਸ਼ਰਾਬ ਸਿਰੋਂ ਕੋਠੀਆਂ ਪਾ ਲਈਆਂ ਵਾ ਤੇ ਸਾਡੇ ਘਰ ਉਜਾੜਤੇ ਆ, ਸਾਡੇ ਘਰ ਉਜਾੜਤੇ ਉਹਨਾਂ ਨੇ। ਸਾਡਾ ਸਿਰਫ ਡੈਡੀ ਕਮਾਉਣ ਵਾਲਾ ਸੀ ਸਾਡੇ ਘਰ ਵਿੱਚ, ਉਹਦੇ ਸਿਰੋਂ ਆਪਾਂ ਰੋਟੀ ਖਾਂਦੇ ਹੁੰਦੇ ਹਾਂ।
ਕਿਹੜੀ ਕਲਾਸ ਪੜ੍ਹਦੇ ਬੇਟੇ ਤੁਸੀਂ?
ਮੇਰੀ ਪਲੱਸ 2 ਹੋ ਗਈ ਜੋ।
ਕਿੰਨਾ ਟਾਈਮ ਹੋ ਗਿਆ?
ਇਹ 2 ਸਾਲ ਹੋ ਗਏ ਪਲੱਸ 2 ਹੋਈ ਨੂੰ, 2 ਸਾਲ ਹੋ ਗਏ ਪਲੱਸ 2 ਹੋਈ ਨੂੰ ਮੇਰੀ ਨੂੰ।
ਹਾਂਜੀ, ਤੇ ਅੱਗੇ ਨਹੀਂ ਪੜ੍ਹ ਸਕੇ ਤੁਸੀਂ ਕਾਲਜ?
ਅੱਗੇ ਕਾਲਜ ਇੱਦਾਂ ਪਹਿਲਾਂ ਘਰ ਦੇ ਹਾਲਾਤਾਂ ਕਰਕੇ ਕਈ ਲਈ ਨਹੀਂ ਐਡਮਿਸ਼ਨ।
ਹੂੰ ਤੁਹਾਡੇ ਕੋਲ ਕੀ ਸਬਜੈਕਟ ਸੀ?
ਹਾਂਜੀ। ਵੋਕੇਸ਼ਨਲ ਸੀ ਮੇਰੇ ਕੋਲ।
ਕਾਹਦੀ ਟ੍ਰੇਡ ਕਿਹੜਾ ਸੀ?
ਵੋਕੇਸ਼ਨਲ ਸਿਲਾਈ ਕਢਾਈ ਦਾ ਜਿਹੜਾ ਹੁੰਦਾ ਵੋਕੇਸ਼ਨਲ।
ਕਿਹਦੀ? ਇਹ ਜਦੋਂ ਇਸ ਤਰ੍ਹਾਂ ਹਾਲਾਤ ਹੁੰਦੇ ਆ, ਇੰਨਾ ਪਿੰਡ 'ਚ ਮਾੜਾ, ਜਗ੍ਹਾ ਜਗ੍ਹਾ ਸ਼ਰਾਬ ਵਿਕਦੀ ਆ, ਤੇ ਕਦੇ ਰੌਲਾ ਨਹੀਂ ਪਾਇਆ ਲੋਕਾਂ ਨੇ, ਕਦੇ ਹੋਰ ਮੁੱਦਾ ਨਹੀਂ ਬਣਿਆ ਕਦੇ? ਐਡੀ ਪੰਚਾਇਤ ਆ, ਪੰਚਾਇਤ ਵੀ ਚੁਣੀ ਜਾਂਦੀ ਹੈ, ਉਹਦੇ ਬਾਰੇ ਦੱਸੋ ਬੇਟਾ, ਤੁਸੀਂ ਥੋੜ੍ਹੇ ਪੜ੍ਹੇ ਲਿਖੇ ਹੋ।
ਨਹੀਂ, ਕਿਸੇ ਨੇ ਨਹੀਂ ਮੁੱਦਾ ਉਠਾਇਆ। ਹੁਣ ਬੰਦ ਹੋਣਗੇ ਸਾਰਿਆਂ ਦੇ, ਕਿਉਂਕਿ ਹੁਣ ਪਤਾ ਲੱਗਾ ਨਾ ਵੀ ਨੁਕਸਾਨ ਹੁੰਦਾ ਵਾ ਸ਼ਰਾਬ ਕਰਕੇ, ਹੁਣ ਬੰਦ ਕਰਾਉਣਗੇ।
ਇਸ ਪਿੰਡ ਕਿੰਨੀਆਂ ਮੌਤਾਂ ਹੋਈਆਂ?
ਇਸ ਪਿੰਡ 6 ਤੋਂ 7 ਮੌਤਾਂ ਹੋ ਗਈਆਂ, 6 ਹੋ ਗਈਆਂ।
6 ਮੌਤਾਂ ਹੋਈਆਂ।
ਹਾਂਜੀ, ਸਾਰੀਆਂ ਸ਼ਰਾਬ ਨਾਲ ਹੋਈਆਂ।
ਸਾਰੀ ਜ਼ਹਿਰੀਲੀ ਸ਼ਰਾਬ ਨਾਲ ਹੀ।
ਉਸੇ ਤਰ੍ਹਾਂ ਦੀ ਸ਼ਰਾਬ ਨਾਲ ਹੋਈਆਂ?
ਹਾਂਜੀ, ਉਹ ਸ਼ਰਾਬ ਨਾਲ ਹੋਈਆਂ।
ਉਸੇ ਨਾਲ ਹੀ। ਇਹ ਚਾਰ ਜਣਿਆਂ ਨੇ ਇੱਕੋ ਇੱਕੋ ਥਾਂ ਪੀਤੀ।
13 ਤਰੀਕ ਦੀ ਗੱਲ ਆ, ਅਸੀਂ ਹਸਪਤਾਲ ਖੜਿਆ, ਹਸਪਤਾਲ ਜਾ ਕੇ ਆਪਾਂ ਦਾਖਲ ਕਰਾਇਆ ਤੇ ਰਾਤ 2:30 ਵਜੇ ਡੈਥ ਹੋ ਗਈ।
ਇੱਧਰ ਦੇਖ। ਨਹੀਂ, ਦਿਨੇ ਕੀ ਹੋਇਆ?
14 ਦਿਨੇ ਕੁਝ ਨਹੀਂ।
ਘਰ ਆ ਗਏ ਸੀ ਉਹ?
ਹਾਂਜੀ, ਕੰਮ ਤੇ ਗਏ ਸੀ, ਕੰਮ ਤੋਂ ਘਰੇ ਆ ਗਏ।
ਕਿੰਨੇ ਵਜੇ ਆਏ ਘਰ?
2:30 ਵਜੇ ਗਏ।
ਦੁਪਹਿਰੇ ਘਰ ਆ ਗਏ?
ਹਾਂਜੀ, ਦੁਪਹਿਰੇ ਘਰ ਆ ਗਏ, ਕਹਿੰਦੇ ਮੈਂ ਠੀਕ ਨਹੀਂ ਆ ਤੇ ਅਸੀਂ ਲੈ ਕੇ ਗਏ। ਸਾਨੂੰ ਬਾਅਦ ਚ ਪਤਾ ਲੱਗਾ ਵੀ ਇਹ ਪ੍ਰੋਬਲਮ ਹੈ ਵੀ ਇਹਨਾਂ ਸ਼ਰਾਬ ਪੀਤੀ, ਉਹਦੇ ਨਾਲ ਹੋਇਆ।
ਅੱਛਾ, ਕੀ ਹੋਇਆ ਕੀ, ਕਿਸ ਤਰ੍ਹਾਂ ਤਬੀਅਤ ਕੀ ਖਰਾਬ ਹੋਈ ਉਹਨਾਂ ਦੀ?
ਹਾਂਜੀ, ਖਿੱਚਾਂ ਆਂਦੇ ਪੈਂਦੀਆਂ ਸੀ ਤੇ ਅੱਖਾਂ ਦੀ ਲਾਈਟ ਚਲ ਗਈ ਸੀ।
ਹਾਂਜੀ, ਅੱਖਾਂ ਦੁਬਾਰਾ ਦੱਸੋ।
ਮੈਂ ਖਿੱਚਾਂ ਪੈਂਦੀਆਂ ਸੀ ਸਰੀਰ ਨੂੰ ਤੇ ਅੱਖਾਂ ਦੀ ਲਾਈਟ ਚਲ ਗਈ ਸੀ, ਘਬਰਾਹਟ ਹੋਈ ਜਾਂਦੀ ਤੇ ਕਾਹਲੀਆਂ ਪੈਂਦੀਆਂ ਇਹਨਾਂ ਨੂੰ।
ਫਿਰ ਇੱਥੇ ਹੀ ਪਏ ਉਹ?
ਹਾਂਜੀ, ਇੱਥੇ ਹੀ। ਚਾਰ ਜਣਿਆਂ ਨੇ ਇਕੱਠੇ ਥਾਂ ਪੀਤੀ ਸੀ, ਚਾਰ ਜਣਿਆਂ ਨੇ, ਤਿੰਨਾਂ ਜਣਿਆਂ ਨੇ, ਦਿਲਬਾਗ ਸਿੰਘ ਤੇ ਆਪਣਾ ਕੀ ਬਲਕਾਰ ਸਿੰਘ ਤੇ ਫਾਦਰ ਸਾਹਿਬ।
ਹੂੰ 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 ਹੂੰ
ਹਾਂਜੀ, ਇਹਨਾਂ ਤਿੰਨਾਂ ਨੇ ਇਕੱਠੀ ਸ਼ਰਾਬ ਪੀਤੀ ਤੇ ਇਕੱਠੇ ਮਰੇ।
ਇਹ ਤਿੰਨੋਂ ਆਪਸ
ਆਹ ਆਪਸ 'ਚ ਫਰੈਂਡ ਸੀ ਤੇ ਇਕੱਠੇ ਸੀ ਤੇ ਇਕੱਠੇ ਮਰੇ ਜੀ। ਉਹਨਾਂ ਦੱਸਿਆ ਨਹੀਂ ਕੁਝ ਵੀ, ਆਂਦੇ ਮੈਂ ਪਿੰਡੋਂ ਪੀਤੀ ਆ।
ਪਿੰਡੋਂ ਪੀਤੀ ਆ।
ਹਾਂਜੀ
ਫਿਰ ਕਹਿੰਦਾ ਦੱਸ ਨਾ, ਉਹਨੇ ਚਿਰ ਬੇਹੋਸ਼ ਹੋ ਗਿਆ ਜੀ।
ਹਾਂ, ਜਿੰਨਾ ਤੱਕ ਨੂੰ ਆਂਦੇ ਸੀ ਦੱਸਦਾ, ਆਂਦਾ ਮੈਂ ਕੋਈ ਗੱਲ ਨਹੀਂ ਦੱਸਦਾ ਮੈਂ, ਆਂਦਾ ਉਹ ਨਹੀਂ ਗੱਲ, ਆਂਦਾ ਮੈਨੂੰ ਖਰੋ ਮੈਂ ਦੱਸਦਾ ਤੁਹਾਨੂੰ।
ਦੱਸਦਾ ਆਂਦਾ ਮੈਂ ਦੱਸਦਾ ਤੁਹਾਨੂੰ, ਖਲੋ ਜਾਓ, ਦੱਸਦਾ।
ਤੇ ਜਦੋਂ ਅਸੀਂ ਇਲਾਜ ਲੋ, ਅਸੀਂ ਆਪ ਇਲਾਜ ਦੇ ਕੰਮ 'ਚ ਭੱਜੇ ਫਿਰਦੇ ਰਹੇ ਤੇ ਬਾਅਦ 'ਚ ਡੈਥ ਹੋ ਗਈ।
ਸਰਕਾਰੀ ਠੇਕਾ ਠੁਕਾ ਨਹੀਂ ਕੋਈ ਨੇੜੇ?
ਨਹੀਂ, ਕੋਈ ਨਹੀਂ ਹੈਗਾ ਇੱਥੇ, ਠੇਕਾ ਨਹੀਂ ਹੈਗਾ ਕੋਈ ਵੀ, ਇੱਥੇ ਲੋਕਲ ਹੀ ਸ਼ਰਾਬ ਮਿਲਦੀ।
ਕਿੰਨੇ ਕੁ ਪਿੰਡ ਹੋਣੇ ਜਿੱਥੇ ਕੋਈ ਠੇਕਾ ਨਹੀਂ, ਲੋਕਲ ਸ਼ਰਾਬ ਮਿਲਦੀ ਹੈ? ਇਹ ਸਾਰਾ ਏਰੀਆ
ਲਾਗੇ ਸਾਡੇ ਪਿੰਡ ਦੀ ਮਿਲਦੀ, ਲਾਗੇ ਨਿੱਕਾ ਪਿੰਡ ਪਰੇ ਗੱਲ ਵਾਲੀ ਆ ਤੇ ਆ ਭੂਮੇ ਹੈਗਾ।
ਭੂਮਾ ਇੱਥੇ ਕਿੰਨੇ ਕਿਲੋਮੀਟਰ ਹੈ?
ਆਹ ਨਾਲ ਹੀ ਹੈ ਜੀ ਆਹ।
ਆਪਣਾ 3 3.5 ਕਿਲੋਮੀਟਰ।
ਅੱਛਾ, ਉਸ ਤੋਂ ਬਾਅਦ ਕੋਈ ਠੇਕਾ ਨਹੀਂ ਹੈ।
ਨਾ ਨਾ,
ਤੇ ਜਿਨ੍ਹਾਂ ਨੇ ਸ਼ਰਾਬ ਪੀਣੀ ਹੈ ਉਹ ਫਿਰ ਘਰੇ ਹੀ ਸਪਲਾਈ ਹੁੰਦੀ ਹੈ।
ਆਹ ਉਹ ਘਰੇ ਸਪਲਾਈ ਨਹੀਂ ਹੁੰਦੀ ਹੈ ਤੇ ਪਿੰਡ, ਹਾਂਜੀ, ਘਰਾਂ ਦੇ ਵਿੱਚ ਵੇਚਦੇ ਆ, ਫਿਰ ਉਹਨਾਂ ਕੋਲ ਲੈਂਦੇ।
ਸਪਲਾਈ ਕਰਦੇ ਆ ਜੀ, ਵੇਚਦੇ ਆ ਉਹਨਾਂ ਕੋਲ।
ਕਿਸ ਤਰ੍ਹਾਂ ਪਿੰਡ 'ਚ ਕਿਵੇਂ ਸੰਭਵ ਹੋ ਸਕਦੀ ਹੈ ਇਹ ਗੱਲ? ਜਿਹੜਾ ਰੋਕ ਹੈ, ਰੋਕ ਕਿਵੇਂ ਲੱਗ ਸਕਦੀ ਹੈ ਪਿੰਡ 'ਚ?
ਇਹ ਤੇ ਹੁਣ ਸਰਕਾਰ ਨੇ ਰੋਕ ਲਾਉਣੀ ਆ, ਪਿੰਡ ਵਾਲਿਆਂ ਨੇ ਤੇ ਲਾਉਣੀ ਨਹੀਂ। ਪਿੰਡ ਵਾਲਿਆਂ ਨੇ ਬਾਹਰ ਆ ਗਏ ਤਾਂ ਉਹਨਾਂ ਨੇ ਫੇਰ ਲੈ ਪੈਣਾ ਕੰਮ ਕਰਨਾ, ਪੈਸੇ ਕਮਾਉਣ ਲੱਗ ਪੈਣਾ ਵਾ, ਦੂਜਿਆਂ ਦੇ ਘਰ ਉਜਾੜਨੇ ਉਹਨਾਂ ਨੇ। ਸਰਕਾਰ ਬੰਦ ਕਰਾਊਗੀ ਪਿੱਛੋਂ ਤੇ ਫੇਰ ਹੀ ਬੰਦ ਹੋਣੀ ਆ, ਉਹ ਲਾਵੇ ਰੋਕ ਨਾ।
ਜਿਵੇਂ ਹਰਿਆਣੇ 'ਚ ਬਹੁਤ ਸਾਰੀਆਂ ਜਿਹੜੀਆਂ ਲੇਡੀਜ਼ ਨੇ ਪਿੰਡਾਂ 'ਚ ਜਾ ਕੇ ਉਹ ਗਰੁੱਪ ਬਣਾ ਕੇ ਘੇਰਦੀਆਂ ਨੇ ਘਰਾਂ ਨੂੰ, ਦੁਕਾਨਾਂ ਨੂੰ ਔਰ ਬੰਦ ਕਰਾਉਂਦੀ ਹੈ। Punjab 'ਚ ਇੱਦਾਂ ਨਹੀਂ ਕਦੇ ਦੇਖਣ ਨੂੰ ਮਿਲਿਆ ਕਿਤੇ ਬੇਟੇ? ਪਿੰਡ 'ਚ ਕਦੇ ਇੱਦਾਂ ਦੀ ਕੋਈ ਹਵਾ ਨਹੀਂ ਬਣੀ?
ਇੱਦਾਂ ਦਾ ਕਦੀ ਨਹੀਂ ਹੋਇਆ।
ਕਦੀ ਨਹੀਂ ਹੋਇਆ ਇੱਦਾਂ ਦਾ।
ਤੁਸੀਂ ਚਾਹੁੰਦੇ ਹੋ ਬਈ ਇਸ ਤਰ੍ਹਾਂ ਦਾ ਇੱਥੇ ਵੀ ਮੁਹਿੰਮ ਬਣੇ ਜੇ ਕੋਈ?
ਅਸੀਂ ਚਾਹੁੰਦੇ ਹਾਂ ਕਿ ਕਿਤੇ ਵੀ ਨਾ, ਸਾਡੇ ਪਿੰਡ ਵਿੱਚ ਨਹੀਂ, ਕਿਤੇ ਵੀ ਨਹੀਂ, ਕਿਤੇ ਵੀ ਨਾ ਸ਼ਰਾਬ, ਕੋਈ ਵੀ ਨਾ ਨਸ਼ਾ ਹੋਵੇ। ਸਰਕਾਰ ਬੰਦ ਕਰਵਾ ਦੇ ਸਾਰੇ ਨਸ਼ੇ, ਸਾਰੇ ਨਸ਼ੇ ਬੰਦ ਕਰਵਾਵੇ ਸਰਕਾਰ। ਸਾਰੇ ਕਰਵਾ ਸਕਦੀ।
ਕੋਈ ਪੁਲਿਸ ਦਾ ਨਾਕਾ ਕਦੇ ਆਲੇ ਦੁਆਲੇ ਦੇਖਿਆ ਕਦੇ ਕਿਤੇ ਪਿੰਡ 'ਚ?
ਲੱਗਦਾ ਵਾ ਪੁਲਿਸ ਦਾ ਨਾਕਾ, ਆਉਂਦੀ ਆ ਪੁਲਿਸ, ਪਰ ਫਿਰ ਛਡਾ ਲਿਆਉਂਦੇ ਆ ਲੋਕੀ। ਤੇ ਨਾ ਛੱਡਣ ਉਹ ਪੁਲਿਸ ਵਾਲੇ, ਨਾ ਛੱਡਣ ਉਹ ਪੁਲਿਸ ਵਾਲੇ ਤੇ ਉੱਥੇ ਸੜਦੇ ਰਹਿਣ ਜੇਲ੍ਹਾਂ ਵਿੱਚ। ਉਹ ਆਣ ਕੇ ਫੇਰ ਪੈਸੇ ਕਮਾਉਣ ਲੱਗ ਪੈਂਦੇ ਆ।
ਹੂੰ। ਗੁਰਸੇਵਕ, ਕਿਹੜੀ ਕਲਾਸ ਪੜ੍ਹਦੇ ਹੋ?
ਹਾਂਜੀ ਹਾਂਜੀ। ਮੈਂ ਪਲੱਸ 2 ਕਰ ਲਈ ਸਰ।
ਅੱਛਾ, ਤੁਹਾਡੇ ਘਰੇ ਡੈਥ ਤੁਹਾਡੇ ਡੈਡੀ ਦੀ ਹੈ?
ਹਾਂਜੀ। ਹਾਂਜੀ, ਫਾਦਰ ਸਾਹਿਬ ਨੇ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੇ 40 ਕੁ ਸਾਲ ਸੀ।
ਅੱਛਾ, ਤੇ ਮੰਮੀ ਤੁਹਾਡੇ?
ਮੰਮਾ ਨੂੰ ਕੈਂਸਰ ਦੀ ਪ੍ਰੋਬਲਮ ਸੀ, ਉਹ ਸਾਲ ਡੇਢ ਸਾਲ ਪਹਿਲਾਂ ਪੂਰੇ ਹੋ ਗਏ ਫਾਦਰ ਸਾਹਿਬ ਨਾਲ।
1.5 ਸਾਲ ਪਹਿਲਾਂ ਪੂਰੇ ਹੋ ਗਏ।
ਹਾਂਜੀ ਹਾਂਜੀ। ਫਿਰ ਆਪਾਂ ਦੋ ਹੀ ਭਰਾ ਰਹਿ ਗਏ ਜੀ ਲਾਸਟ।
ਹੋਰ ਕਿੰਨੇ ਭੈਣ ਭਰਾ ਹੋ ਤੁਸੀਂ ਬੇਟਾ? ਤੇ ਡੈਡੀ ਘਰੇ ਹੀ ਸੀ ਜਦੋਂ ਡੈਥ ਹੋਈ?
ਹਾਂਜੀ ਹਾਂਜੀ, ਡੈਡੀ ਘਰੇ ਹੀ, ਆਪਾਂ ਤਾਂ ਬਟਾਲੇ ਹਾਂ, ਬਟਾਲੇ ਰਹਿੰਦੇ ਹੁੰਦੇ ਹਾਂ। ਡੈਡੀ ਘਰੇ ਹੀ, ਡਰਿੰਕ ਡਰੁੰਕ ਲਾ ਕੇ ਆਏ ਸੀ।
ਅੱਛਾ ਅੱਛਾ, ਤੁਹਾਨੂੰ ਤਾਏ ਲੈ ਗਏ।
ਹਾਂਜੀ, ਆਏ ਵੀ ਨਹੀਂ ਲੈ ਕੇ ਨਾ।
ਤੇ ਇੱਥੇ ਕੋਈ ਬਿਸਤਰਾ ਵੀ ਨਹੀਂ ਹੈ, ਕੁਛ ਵੀ ਨਹੀਂ ਹੈ, ਕਿ ਕਿਸ ਤਰ੍ਹਾਂ ਰਹਿੰਦੇ ਸੀ ਉਹ?
ਇਹ ਆਪਾਂ ਨਾ ਕੱਲ੍ਹ ਮਤਲਬ ਭੋਗ ਕੀਤਾ ਇਹਨਾਂ ਦਾ ਅਤੇ ਸਾਰਾ ਸਾਂਭ ਸੂੰਭ ਕੇ ਅਤੇ ਚਲ ਗਏ ਹਾਂ ਉੱਥੇ।
ਕੀ ਨਾਂ ਦੱਸਿਆ?
ਜੋਗਿੰਦਰ ਸਿੰਘ। ਫਾਦਰ ਸਾਹਿਬ, 40 ਸਾਲ।
ਕਿੰਨੀ ਉਮਰ ਦੀ ਡੈਡੀ ਦੀ?